ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਆਪਾਂ ਤੁਹਾਡੇ ਵਾਸਤੇ ਸੈਗ ਕੰਪਨੀ ਦੇ ਨਵੇਂ ਦੋ ਬੁੱਲ ਲੈ ਕੇ ਆਏ ਆ, ਜੋ ਕਿ ਦੋਨੋਂ ਬੁੱਲ ਇਹ ਜਰਮਨੀ ਦੇ ਇੰਪੋਰਟਡ ਬੁੱਲ ਆ। ਸੋ ਇਹਨਾਂ ਦੋਨੋਂ ਬੁੱਲਾਂ ਦਾ ਆਪਾਂ ਤੁਹਾਨੂੰ ਅੰਕੜਾ ਦੱਸਾਂਗੇ ਤੇ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਕਿ ਕਿਹੜਾ ਬੁੱਲ ਬੈਸਟ ਆ ਤੁਹਾਡੀ ਹੀਫਰਸ ਵਾਸਤੇ ਜਾਂ ਗਾਵਾਂ ਵਾਸਤੇ, ਜੋ ਕਿ ਤੁਹਾਨੂੰ ਅੱਗੇ ਚੰਗਾ ਰਿਜ਼ਲਟ ਮਿਲ ਸਕੇ। ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ 20 ਲੀਟਰ ਵਾਲੀ ਗਾਂ ਦੇ ਆਪਾਂ ਇਹਨਾਂ ਦੋਨਾਂ ਬੁੱਲਾਂ ਦਾ ਸੀਮਨ ਭਰਾਉਂਦੇ ਆ, ਤਾਂ ਫਸਟ ਲੈਕਟੇਸ਼ਨ ਤੇ ਆਪਾਂ ਨੂੰ ਕਿੰਨਾ ਮਿਲਕ ਪ੍ਰਾਪਤ ਹੋ ਸਕਦਾ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇਹ ਜੋ ਦੋ ਬੁੱਲ ਹੈਗੇ ਆ ਜੀ, ਇਹ ਹੈਗੇ ਜੀ HF 10 247 Jordan ਤੇ ਦੂਸਰਾ ਹੈਗਾ ਵਾ HF 10 245 ਹੈਂਕ। ਸੋ ਦੋਨੋਂ ਇਹ ਸੈਗ ਦੇ ਬੁੱਲ ਆ, ਦੋਨੋਂ ਜਰਮਨੀ ਇੰਪੋਰਟਡ ਬੁੱਲ ਆ ਜੀ ਇਹ। ਸੋ ਜੇ ਤੁਹਾਡੇ ਕੋਲੇ 15 ਤੋਂ 20 ਲੀਟਰ ਦੀ ਗਾਂ ਵਾ, ਤੁਸੀਂ ਇਹਨਾਂ ਦੋਨਾਂ ਬੁੱਲਾਂ ਦਾ ਸੀਮਨ ਭਰਾ ਕੇ ਵਧੀਆ ਰਿਜ਼ਲਟ ਪ੍ਰਾਪਤ ਕਰ ਸਕਦੇ ਆ। ਸੋ ਜੇ ਆਪਾਂ ਦੇਖੀਏ ਇਹਨਾਂ ਦੀ ਬੈਸਟ ਕੁਆਲਿਟੀਜ਼ ਕੀ ਹੈ ਇਹਨਾਂ ਦੋਨਾਂ ਬੁੱਲਾਂ ਦੀਆਂ, ਜੇ ਆਪਾਂ ਦੇਖੀਏ ਵੀ 10 247 ਜਾਰਡਨ ਦੀ ਸਭ ਤੋਂ ਪਹਿਲੀ ਬੈਸਟ ਕੁਆਲਿਟੀ ਹੈਗੀ ਬੈਸਟ ਦਾ ਅਡਰ, ਵੀ ਅਡਰ ਵਿੱਚ ਬਹੁਤ ਵਧੀਆ ਕੁਆਲਿਟੀ ਇਹ ਬੁੱਲ ਦੀਆਂ ਅੱਗੇ ਵੱਛੀਆਂ ਆਪਾਂ ਨੂੰ ਦੇ ਸਕਦੀਆਂ ਵਾ। ਅਡਰ ਵਿੱਚ ਇਹ ਬੈਸਟ ਮੰਨਿਆ ਗਿਆ ਵਾ ਤੇ ਇੱਕ ਇਹ ਪੈਰਾਂ ਵੱਲੋਂ ਤੇ ਲੱਤਾਂ ਵੱਲੋਂ ਸਟਰੋਂਗ ਮੰਨਿਆ ਗਿਆ ਬੁੱਲ ਤੇ ਜਰਮਨੀ ਇੰਪੋਰਟਡ ਦਾ ਹੈਗਾ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵਾ ਅੱਗੇ। ਤੇ ਦੂਸਰੇ ਪਾਸੇ ਜੇ ਆਪਾਂ 10 245 ਦੀ ਗੱਲ ਕਰੀਏ, ਮਿਲਕ ਵਿੱਚ ਬਹੁਤ ਜ਼ਿਆਦਾ ਪ੍ਰੋਡਕਸ਼ਨ ਕਰਕੇ ਦੇ ਰਿਹਾ ਆਪਾਂ ਨੂੰ। ਜਿਸ ਤਰ੍ਹਾਂ ਆਪਣਾ PTA milk ਹੁੰਦਾ, ਉਹਦੇ ਵਿੱਚ ਬਹੁਤ ਵਧੀਆ ਜੰਪ ਮਰਾ ਰਿਹਾ 10 245 ਬੁੱਲ। ਤੇ ਜੋ ਇਸ ਦਾ ਮਿਲਕ ਹੋਊਗਾ ਇਸ ਦੀਆਂ ਵੱਛੀਆਂ ਦਾ, ਉਹ ਹੈਗਾ ਜੀ A2 A2, ਜੋ ਕਿ ਇੱਕ ਚੰਗਾ ਮਿਲਕ ਮੰਨਿਆ ਗਿਆ। ਉੱਚ ਦਰਜੇ ਦਾ ਮਿਲਕ A2 A2 ਹੀ ਹੁੰਦਾ ਵਾ, ਠੀਕ ਆ ਜੀ। ਸੋ ਹੈਲਥ ਵਿੱਚ ਬੈਸਟ ਬੁੱਲ ਮੰਨਿਆ ਗਿਆ ਵਾ। ਹੈਲਥ ਐਂਡ ਫਰਟੀਲਿਟੀ ਜੋ ਸਕੋਰ ਹੁੰਦੇ ਆ, ਉਸ ਵਿੱਚ ਇਸ ਦੀ ਕੁਆਲਿਟੀ ਬੈਸਟ ਮੰਨੀ ਗਈ ਹੈ ਇਸ ਬੁੱਲ ਦੀ, 10 245 ਦੀ। ਸੋ ਜੇ ਆਪਾਂ ਇਸ ਤੋਂ ਅੱਗੇ ਇਹਨਾਂ ਦੇ ਅੰਕੜੇ ਦੇਖੀਏ, ਸਭ ਤੋਂ ਪਹਿਲਾਂ ਤਾਂ ਵੇਖੋ ਜੀ, ਜੋ ਹੈਗੀ ਡੈਮ 10 247 ਦੀ ਮਾਂ ਦਾ ਮਿਲਕ ਰਿਕਾਰਡ ਹੈਗਾ 11,000, ਜੋ ਕਿ ਬਣ ਗਈ ਜੀ 36 ਤੋਂ 37 ਲੀਟਰ ਔਸਤ ਇੱਕ ਦਿਨ ਦੀ। ਤੇ ਜੋ ਦੂਸਰੇ ਪਾਸੇ 10 245 ਹੈਗਾ, ਉਸ ਦਾ ਹੈਗਾ ਜੀ 11,984, ਜੋ ਕਿ ਬਣ ਗਈ ਲਗਭਗ 40 ਕਿਲੋਗ੍ਰਾਮ ਇੱਕ ਦਿਨ ਦੀ ਔਸਤ। ਸੋ ਦੋਨਾਂ ਦੀਆਂ ਮਾਵਾਂ ਦਾ ਮਿਲਕ ਰਿਕਾਰਡ ਕਾਫੀ ਵਧੀਆ ਆ ਰਿਹਾ ਵਾ। ਤੇ ਜੇ PTA milk ਦੀ ਗੱਲ ਕਰੀਏ, 10 247 ਦਾ ਹੈਗਾ PTA milk 799 KG, ਜੋ ਕਿ ਪੂਰੇ 310 5 ਦਿਨਾਂ ਵਿੱਚ ਆਪਾਂ ਨੂੰ ਅੱਗੇ ਜੰਪ ਕਰਕੇ ਦਊਗਾ, ਪ੍ਰੋਡਿਊਸ ਕਰਕੇ ਦਊਗਾ। ਤੇ ਜੋ ਹੈਗਾ HF 10 245, ਉਸ ਦਾ ਤੁਸੀਂ PTA milk ਦੇਖ ਸਕਦੇ ਆ 2304 KG, ਜੋ ਕਿ ਬਹੁਤ ਜ਼ਿਆਦਾ ਹਾਈ ਮਿਲਕ ਰਿਕਾਰਡ ਆ ਰਿਹਾ ਵਾ, ਜੋ PTA milk ਦੇ ਤੌਰ ਤੇ ਹੁੰਦਾ, ਜੋ ਕਿ HF 40432 ਤੇ 40433 ਤੋਂ ਵੀ ਕਾਫੀ ਜ਼ਿਆਦਾ ਵੱਧ ਆ ਰਿਹਾ ਵਾ, ਠੀਕ ਆ ਜੀ। ਸੋ ਜੇ ਪ੍ਰੋਡਕਟਿਵ ਲਾਈਫ ਦੀ ਗੱਲ ਕਰੀਏ, 247 ਦੀ ਹੈਗੀ ਪ੍ਰੋਡਕਟਿਵ ਲਾਈਫ ਜੀ 2.2 ਮੰਥ ਤੇ ਜੋ ਹੈਗਾ 245 ਉਸ ਦੀ ਹੈਗੀ ਜੀ 3.80 ਮੰਥ। ਤੇ ਫੈਟ ਦੀ ਗੱਲ ਕਰੀਏ, ਫੈਟ ਹੈਗੀ ਆ 67 kg ਹੈਗੀ 10 247 ਦੀ ਤੇ ਜੋ ਹੈਗਾ 10 245 ਉਸ ਦੀ ਹੈਗੀ ਜੀ 77 kg।
ਤੇ TPI ਦੀ ਗੱਲ ਕਰੀਏ, TPI ਹੈਗਾ ਜੀ 10 247 ਦਾ 2458 ਤੇ 10 245 ਦਾ ਹੈਗਾ ਜੀ 2614। ਸੋ TPI ਵੀ ਤੁਸੀਂ ਦੇਖ ਸਕਦੇ ਆ, ਵਧੀਆ TPI score ਵੀ ਆ ਰਿਹਾ ਇਹਨਾਂ ਦੋਨਾਂ ਬੁੱਲਾਂ ਦਾ। ਇਸ ਤੋਂ ਅੱਗੇ ਜੇ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਜਿਸ ਵਿੱਚ 10 247 ਦਾ DPR, HCR ਤੇ CCR ਤਿੰਨੋਂ ਇਸ ਦੇ ਨੈਗੇਟਿਵ ਵਿੱਚ ਜਾ ਰਹੇ ਨੇ, ਜੋ ਕਿ ਇਸ ਦਾ ਇੱਕ ਆਪਾਂ ਨੈਗੇਟਿਵ ਪੁਆਇੰਟ ਕਹਿ ਸਕਦੇ ਹਾਂ। DPR ਹੈਗਾ -150, 1.50 ਤੇ HCR ਹੈਗਾ 2.30 ਤੇ CCR ਹੈਗਾ ਜੀ 1.40 ਮਾਈਨਸ ਵਿੱਚ ਤੇ ਸੋਮੈਟਿਕ ਸੈੱਲ ਸਕੋਰ ਹੈਗਾ 2.87। ਤੇ ਜੋ ਹੈਗਾ 10 245, ਉਸ ਦਾ ਹੈਗਾ DPR -0.80 ਤੇ HCR ਇਸ ਦਾ ਹੈਗਾ ਜੀ +1.20 ਤੇ CCR ਹੈਗਾ -0.30, ਸੋਮੈਟਿਕ ਸੈੱਲ ਸਕੋਰ ਹੈਗਾ 2.86। ਇਹ ਹੋ ਗਏ ਹੈਲਥ ਐਂਡ ਫਰਟੀਲਿਟੀ ਦੇ ਅੰਕੜੇ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ 10 247 ਦਾ ਜੇ ਆਪਾਂ ਸੀਮਨ ਭਰਾਉਂਦੇ ਆ 20 ਲੀਟਰ ਵਾਲੀ ਗਾਂ ਦਾ, ਤਾਂ ਆਪਾਂ ਨੂੰ ਕਿੰਨਾ ਮਿਲਕ ਪ੍ਰਾਪਤ ਹੋ ਸਕਦਾ? ਸਭ ਤੋਂ ਪਹਿਲਾਂ ਵੇਖੋ ਜੀ, 26,328 ਵਿੱਚ ਆਪਾਂ ਜੋੜਿਆ 799 kg, ਜੋ ਕਿ PTA milk ਹੋ ਗਿਆ, ਜਿਸ ਨੂੰ ਕਿ ਆਪਾਂ 2.2 ਤੇ ਡਿਵਾਈਡ ਕੀਤਾ, ਜੋ ਕਿ ਹੋ ਗਿਆ ਆਪਣਾ 12,330 ਪੂਰੇ 305 ਦਿਨਾਂ ਦਾ। 305 ਤੇ ਡਿਵਾਈਡ ਕੀਤਾ, ਜੋ ਕਿ ਹੋ ਗਈ 40.42 ਦੀ ਔਸਤ ਇੱਕ ਦਿਨ ਦੀ। ਹੁਣ ਆਪਾਂ 40.42 ਨੂੰ 0.80 ਦੇ ਗੁਣਾ ਕੀਤਾ, ਜੋ ਕਿ ਹੋ ਗਈ ਔਸਤ 32.34। ਸੋ 32.34 ਪਲੱਸ 20 ਡਿਵਾਈਡ ਬਾਈ 2, 26.17 ਕਿਲੋਗ੍ਰਾਮ ਦੀ ਔਸਤ ਆਪਾਂ ਨੂੰ ਮਿਲ ਸਕਦੀ ਹੈ ਇੱਕ ਦਿਨ ਦੀ 10 247 ਬੁੱਲ ਦੀਆਂ ਵੱਛੀਆਂ। ਜੇ ਆਪਾਂ 20 ਲੀਟਰ ਵਾਲੀ ਗਾਂ ਦੀ ਸੀਮਨ ਭਰਾਉਂਦੇ ਹਾਂ, 26 ਤੋਂ 27 ਲੀਟਰ ਆਪਾਂ ਨੂੰ ਇੱਕ ਦਿਨ ਦਾ ਮਿਲਕ ਪ੍ਰਾਪਤ ਹੋ ਸਕਦਾ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, HF 10 245 ਬੁੱਲ ਦੀਆਂ ਵੱਛੀਆਂ ਕਿੰਨਾ ਮਿਲਕ ਦੇ ਸਕਦੀਆਂ ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਆਪਾਂ ਸੀਮਨ ਭਰਾਉਂਦੇ ਹਾਂ, ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਤਾਂ ਦੇਖੋ ਜੀ ਤੁਸੀਂ, ਜਿਸ ਤਰ੍ਹਾਂ ਇਸਦਾ PTA milk ਹੈਗਾ 2304 ਆਪਣਾ ਸੀਗਾ ਜੀ KG, ਜੋ ਕਿ ਆਪਾਂ 26,328 ਵਿੱਚ ਐਡ ਕਰਨਾ ਵਾ। ਜੋ ਕਿ ਆਪਾਂ 26,328 ਵਿੱਚ ਐਡ ਕੀਤਾ ਤੇ ਆਪਾਂ 2.2 ਡਿਵਾਈਡ ਕਰਕੇ ਆਪਣੀ ਔਸਤ ਆ ਗਈ 13,014 ਕਿਲੋਗ੍ਰਾਮ ਦੀ ਇੱਕ ਦਿਨ ਦੀ, ਸੌਰੀ, ਇੱਕ ਦਿਨ ਦੀ ਕਿ 305 ਦਿਨਾਂ ਦੀ, ਤੇ ਆਪਾਂ 305 ਤੇ ਡਿਵਾਈਡ ਕਰਨਾ ਇਸ ਤੋਂ ਬਾਅਦ, ਜੋ ਕਿ ਆਪਣੀ ਔਸਤ ਆ ਗਈ 42.669 ਕਿਲੋਗ੍ਰਾਮ। ਸੋ 42.669 ਨੂੰ ਆਪਾਂ 0.80 ਤੇ ਗੁਣਾ ਕੀਤਾ, ਆਪਣੀ ਔਸਤ ਆ ਗਈ ਜੀ 34.135 ਕਿਲੋਗ੍ਰਾਮ ਦੀ ਇੱਕ ਦਿਨ ਦੀ। ਸੋ 20 ਪਲੱਸ 34.13 ਡਿਵਾਈਡ ਬਾਈ 2, 27.06 ਕਿਲੋਗ੍ਰਾਮ। ਸੋ ਆਪਣੀਆਂ HF 10 245 ਬੁੱਲ ਦੀਆਂ ਵੱਛੀਆਂ 27 ਤੋਂ 28 ਲੀਟਰ ਮਿਲਕ ਇੱਕ ਦਿਨ ਦਾ ਦੇ ਸਕਦੀਆਂ ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ HF 10 247 Jordan versus HF 10 245 Hank. ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।